ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਆ ਸਾਡਾ Goniana Cycling Club ਪਹੁੰਚ ਗਏ ਜੋਗ਼ਰ ਪਾਰਕ ਦੇ ਵਿੱਚ।
ਮੈਂ ਵੀ ਆਇਆ ਜੀ ਇਹ ਵਿੱਚ, ਮੈਂ ਵੀ ਆਇਆ।
ਆ ਬਾਈ ਸੁਰਿੰਦਰ ਸਿੰਘ ਜੀ ਕੁਲਦੀਪ ਮੋਟਰ ਵਾਲੇ ਆ ਸਾਡੇ ਨਾਲ ਆਏ ਆ, ਧੰਨਵਾਦ ਕਰਦੇ ਇਹਨਾਂ ਦਾ ਬਹੁਤ ਬਹੁਤ।
ਧੰਨਵਾਦ ਤੁਹਾਡਾ ਵੀ ਬਾਈ ਜੀ, ਧੰਨਵਾਦ।
ਪਹਿਲੀ ਵਾਰ ਆਏ ਬਾਈ ਜੀ ਸਾਡੇ ਨਾਲ। ਆ ਬੰਟੀ ਵੀਰ ਨੂੰ ਤੁਸੀਂ ਜਾਣਦੇ ਹੀ, ਇਹ ਸਾਡੇ ਮਗਰ ਪੈ ਗਿਆ ਪਤੰਦਰ ਨੂੰ, ਇਹ ਜਾਣ ਪਹਿਲਾਂ ਤਿਆਰ ਖੜਾ ਹੁੰਦਾ, ਇਹਨੂੰ ਬਥੇਰਾ ਕਹਿੰਦੇ ਨਾ ਜਾਵੇ ਨਾ ਜਾ, ਫਿਰ ਵੀ ਨਹੀਂ ਹਟਦਾ, ਕੀ ਕਰੀਏ।
ਹੈ ਜੀ, ਮੈਂ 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 ਨਿੱਜੀ ਤੌਰ ਤੇ ਰਵੀ ਜੀ ਦਾ ਬਹੁਤ ਧੰਨਵਾਦੀ ਹਾਂ।
ਆ ਬਾਈ ਜੀ ਇੰਦਰਪਾਲ ਸਿੰਘ ਜੀ ਆ ਜੀ, ਇਹ ਸਾਡੇ ਥੋੜੇ ਬਹੁਤ ਐਕਟਿਵ ਬੰਦੇ ਆ। ਅੱਜ ਮੀਂਹ ਆਉਣ ਦੇ ਪੂਰੇ ਪੂਰੇ ਚਾਂਸ ਸੀਗੇ ਪਰ ਬਚਤ ਰਹਿ ਗਈ।
ਬੱਚਤ ਰਹਿ ਗਈ, ਨਹੀਂ ਬੰਦ ਕਰ।
ਆ ਬਾਈ ਮਨਿੰਦਰ ਸਿੰਘ ਜੀ, ਆ ਬਾਈ ਜੀ ਨਵੇਂ, ਕੀ ਨਾਮ ਬਾਈ ਜੀ ਆਪਣਾ?
ਜਗਜੀਤ ਸਿੰਘ।
ਹਾਂਜੀ, ਉੱਚੀ ਥੋੜਾ ਜਿਹਾ।
ਜਲਜੀਰਾ। ਜਗਜੀਤ ਸਿੰਘ। ਜਗਜੀਤ।
ਜਗਜੀਤ ਸਿੰਘ ਹੈ, ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ
ਮੈਨੂੰ ਲੱਗਾ ਜਲਜੀਰਾ।
ਮਾੜੇ ਉੱਚੀ ਬੋਲ ਪਾ ਯਾਰ ਜਗਜੀਤ, ਤੇ ਪੀੜ
ਬਹੁਤ।
ਉਹ ਕਹਿੰਦਾ ਮੈਨੂੰ ਲੱਗਿਆ ਜਲਜੀਰਾ।
ਲੱਗਦੀ ਹੈ ਯਾਰ।
ਗਗਨਦੀਪ ਸਿੰਘ ਜੀ ਹੈ ਇਹ, ਉਪਕਾਰ ਸਿੰਘ ਰਵੀ ਜੀ ਪਹੁੰਚ ਚੁੱਕੇ ਆ ਸਾਡੇ ਵਿਚਕਾਰ, ਕਾਫੀ ਦਿਨਾਂ ਤੋਂ ਪਹਿਲਾਂ ਆਏ ਨਹੀਂ ਸੀਗੇ, ਹੁਣ ਦੁਬਾਰਾ। ਬਾਈ ਲੱਕੀ ਜੀ ਬਠਿੰਡੇ ਤੋਂ ਆ ਬੇਟਾ ਇਹਨਾਂ ਦੇ ਨਾਲ, ਧੰਨਵਾਦ ਇਹਨਾਂ ਦਾ ਬਹੁਤ ਬਹੁਤ। ਆ ਬਾਈ ਚੋਟੀ ਜੀ ਹੈ, ਨਾਂ ਇਹਨਾਂ ਦਾ ਸੁਰਿੰਦਰ ਨਾਂ ਇਹਦਾ, ਉਹ ਅਸੀਂ ਚੋਟੀ ਕਹਿੰਦੇ ਆ।
ਪਿਆਰ ਨਾਲ ਕਿ ਗੁੱਸੇ ਨਾਲ?
ਇਹ ਬਾਈ ਟੋਨੀ,
ਚੋਟੀ ਦਾ ਪਲੇਅਰ ਹੈ ਤਾਂ ਕਰਕੇ।
ਇਹ ਟੋਨੀ ਜੀ ਪਹੁੰਚ ਚੁੱਕੇ ਆ, ਧੰਨਵਾਦ ਇਹਨਾਂ ਦਾ ਬਹੁਤ ਬਹੁਤ।
ਗੁੱਸੇ ਨਾਲ। ਸਵਾਦ ਜ਼ਿਆਦਾ ਬੇਤਾਜ ਬਾਦਸ਼ਾਹ। ਬਹੁਤ ਬਹੁਤ ਧੰਨਵਾਦ।
ਪਾਸਕਾ ਜੀ ਪਹੁੰਚ ਚੁੱਕੇ ਹੈ, ਇਹ ਡੀਐਮ, ਇਹ ਬਸ ਹੱਥ ਜੇ ਵਾਲੇ ਕਰਦਾ ਗੱਲ ਇਹਨੂੰ।
ਇਹ ਬੰਦਾ ਉੱਥੇ ਮਹਾਰਾਸ਼ਟਰ ਤੋਂ ਆਏ ਨੇ ਸਾਈਕਲ ਚਲਾ ਕੇ।